ਹਾਂਜੀ ਜੀ, ਤੁਸੀਂ ਵੇਖ ਸਕਦੇ ਹੋ ਜੀ, ਅੱਜ ਆਪਣੇ ਹਰਚੋਵਾਲ ਚ ਲੱਗੀਆਂ ਰੌਣਕਾਂ ਪੂਰੀਆਂ। ਠੀਕ ਹੈ ਜੀ। ਬਾਕੀ ਆਪਣੇ ਤੁਸੀਂ ਇੱਧਰ ਵੇਖ ਸਕਦੇ ਹੋ ਪੂਰੀ ਰੌਣਕਾਂ ਇੱਧਰ ਵੀ ਤੇ ਇੱਧਰ ਵੀ। ਬਾਕੀ ਪੂਰੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਨੇ। ਠੀਕ ਹੈ ਜੀ। ਬਾਕੀ ਸੰਗਤ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਾਕੀ ਆਪਾਂ ਥੋੜਾ ਚੱਲੇ ਆ ਇੱਧਰ ਨੂੰ ਤੁਹਾਨੂੰ ਰੌਣਕ ਮੇਲਾ ਵਿਖਾਲਣ ਵਾਸਤੇ। ਬਾਕੀ ਪੂਰੀ ਸਖਤੀ ਕੀਤੀ ਗਈ ਹੈ ਜੀ। ਬਾਕੀ ਇੰਨੀ ਮਿਹਰਬਾਨੀ ਕਰਿਓ ਕਿ ਬੁਲਟ ਦੇ ਪਟਾਕੇ ਤੇ ਸਲੈਂਸਰਾਂ ਦੀਆਂ ਆਵਾਜ਼ਾਂ ਨਾ ਕੱਢਿਓ ਟਰੈਕਟਰ ਦੀਆਂ, ਤੇ ਬਿਲਕੁਲ ਬੀ ਸੇਫ ਬੀ ਕੇਅਰਫੁਲ ਤੁਸੀਂ ਚੱਲਣਾ ਵਾ। ਠੀਕ ਹੈ ਜੀ। ਬਾਕੀ ਸੰਗਤ ਆਉਣ ਡੈ ਪਈ ਹੈ ਜੀ। ਭਾਜੀ ਖਲੋਇਆ ਮੈਂ ਇੱਦਾਂ ਹੈ।
ਤੇਰੇ ਨਾਮ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ ਦਾ, ਨਾਨਕ ਸੱਚੇ ਸਾਹਿਬ ਦਾ
ਬਾਕੀ ਤੁਸੀਂ ਵੇਖ ਸਕਦੇ ਹੋ ਜੀ ਲੰਗਰ ਦੀਆਂ ਪੂਰੀਆਂ ਤਿਆਰੀਆਂ।
ਹਮੇਸ਼ਾ ਸੁਖ ਮਨਾਈ ਹਮੇਸ਼ਾ ਸਤ ਜਾਈਆ ਸਦਾ ਕੁਰਬਾਨ ਕੀਤਾ ਗੁਰਤਾ
ਬਾਕੀ ਜੀ ਤੁਸੀਂ ਵੇਖ ਸਕਦੇ ਹੋ ਸੰਗਤ ਆਉਣ ਡੈ ਪਈ ਹੈ ਜੀ। ਠੀਕ ਹੈ ਜੀ। ਤੇ ਗੁਰੂ ਦੇ ਲੰਗਰ ਤਿਆਰ ਬਰ ਤਿਆਰ ਨੇ। ਸਾਡੇ ਵੀਰ ਭੈਣ ਭਰਾ ਸਾਰੇ ਸੇਵਾ ਕਰਨ ਡੇ ਪੂਰੀ। ਬਾਕੀ ਜੀ ਸੰਗਤਾਂ ਜਾਣ ਡੀਆਂ ਨੇ ਜੀ ਭੇਟ ਪੱਤਣ ਨੂੰ। ਤੁਸੀਂ ਸਾਹਮਣੇ ਵੇਖ ਸਕਦੇ ਹੋ ਟਰਾਲੀਆਂ ਭਰ ਭਰ ਕੇ। ਠੀਕ ਹੈ ਜੀ।
ਭਰੋਸਾ ਦਾਨ ਦਾ ਲੰਗਰ ਦਾ ਨਾਮਦਾਨ ਸ੍ਰੀ ਅੰਮ੍ਰਿਤ ਪਾਰ
ਬਾਕੀ ਆ ਸਾਡੇ ਵੀਰ ਜੀ ਹੁਣੀ।
ਆ ਜਾਓ ਸਾਡੇ ਵਾਲੇ ਪਲਾਂ ਵੇ।
ਹਾਂ ਹਾਂਜੀ। ਬਾਕੀ ਤੁਸੀਂ ਵੇਖ ਸਕਦੇ ਹੋ ਬਈ ਨਾ ਨਾ ਬਾਕੀ ਤੁਸੀਂ ਵੇਖ ਸਕਦੇ ਹੋ ਜੀ ਵੀ ਗੁਰੂ ਦਾ ਲੰਗਰ ਤਿਆਰ ਹੈ ਵੀ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਤੁਸੀਂ ਵੇਖ ਸਕਦੇ ਹੋ ਸੰਗਤ ਵਾਸਤੇ ਪੂਰੀਆਂ ਤਿਆਰੀਆਂ ਨੇ, ਸਾਰੇ ਤਿਆਰ ਬਰ ਤਿਆਰ ਨੇ, ਤੁਸੀਂ ਸਾਹਮਣੇ ਵੇਖ ਸਕਦੇ ਜੇ। ਭਾਜੀ ਆ ਜਾਓ।
ਉਹ ਤੋਂ ਪਾ ਲਿਆ ਨਹੀਂ ਤੈਨੂੰ ਕਹਿੰਦਾ ਤੂੰ ਕੋਹਾ।
ਬਾਕੀ ਤੁਸੀਂ ਵੇਖ ਸਕਦੇ ਹੋ ਵੀ ਪੂਰੀਆਂ ਰੌਣਕਾਂ ਲੱਗੀਆਂ ਇੱਥੇ ਜੀ। ਠੀਕ ਹੈ ਜੀ, ਸਾਡੇ ਸੇਵਾਦਾਰ ਸਾਰੇ ਭੈਣ ਭਰਾ ਸਾਰੇ ਤਿਆਰ ਬਰ ਤਿਆਰ ਨੇ ਸੰਗਤ ਦੀ ਸੇਵਾ ਕਰਨ ਵਾਸਤੇ, ਤੁਸੀਂ ਸਾਹਮਣੇ ਵੇਖ ਸਕਦੇ ਜੇ। ਠੀਕ ਹੈ ਜੀ, ਗੁਰੂ ਕਾ ਲੰਗਰ ਚੱਲਣ ਡਿਆ, ਚਾਹ ਦਾ ਲੰਗਰ ਜੇ। ਠੀਕ ਹੈ ਜੀ, ਬਹੁਤ ਉਤਸ਼ਾਹ ਸਾਰਿਆਂ ਦੇ ਵਿੱਚ। ਠੀਕ ਹੈ ਜੀ।
ਉਹ ਲੰਗਰ ਦੀ ਭਾਜੀ ਕਰ ਲਿਓ ਅੰਦਰੋਂ, ਅੰਦਰੋਂ ਲੰਗਰ ਦੀ ਕਰ ਲਿਓ।
ਹਾਂਜੀ, ਕਿੱਥੇ ਹੈ?
ਆ ਆਪਣੇ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ। ਇਹ ਆਪਣੇ ਬਾਬਾ ਜੀ ਨੇ ਜੋ ਕਿ ਤਿਆਰ ਬਰ ਤਿਆਰ ਨੇ ਸੰਗਤ ਦੀ ਸੇਵਾ ਕਰਨ ਵਾਸਤੇ। ਸਾਰੇ ਆਪਣੇ ਵੀਰ ਭੈਣ ਭਰਾ ਸਾਰੇ ਲੱਗੇ ਨੇ ਸੇਵਾ ਕਰਨ ਵਾਸਤੇ, ਸਾਹਮਣੇ ਵੇਖ ਸਕਦੇ ਜੇ। ਬੜੀ ਕਿਰਪਾ ਬਾਬਾ ਨਾਨਕ ਜੀ ਦੀ। ਠੀਕ ਹੈ ਜੀ, ਤੇ ਬਾਕੀ ਆਪਾਂ ਚੱਲੇ ਮਾੜਾ ਜਿਹਾ ਇੱਧਰ ਨੂੰ।
ਆ ਜਾਓ, ਆ ਜਾਓ ਲੰਗਰ।
ਬਾਕੀ ਸਾਡੀਆਂ ਬੀਬੀਆਂ ਭੈਣਾਂ ਭਾਂਡੇ ਦੀ ਸੇਵਾ ਚੱਲਣ ਡਈ ਇੱਥੇ। ਠੀਕ ਹੈ ਜੀ, ਬਾਕੀ ਤੁਸੀਂ ਵੇਖ ਸਕਦੇ ਹੋ ਸਾਰਾ ਆਪਣਾ ਵੇਖੋ ਸਭ ਤਿਆਰ ਬਰ ਤਿਆਰ ਹੋਣ ਡਿਆ। ਇੱਥੇ ਸਾਹਮਣੇ ਸਾਡੇ ਵੀਰ ਭਰਾ ਸਾਰੇ ਚੱਲਣ ਡੇ ਆ, ਲੰਗਰ ਦੀ ਸੇਵਾ ਚੱਲਣ ਡਈ ਇੱਧਰ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ। ਬਾਕੀ ਜੀ ਕੜਾਹ ਪ੍ਰਸ਼ਾਦ, ਠੀਕ ਹੈ ਜੀ, ਹਾਂ ਅਖੰਡ ਪਾਠ ਸਾਹਿਬ ਧਰਾਏ ਗਏ ਜੀ। ਠੀਕ ਹੈ ਜੀ, ਸਾਹਮਣੇ ਤੁਸੀਂ ਵੇਖ ਸਕਦੇ ਜੀ।
ਆ ਜਾਓ, ਇੰਨੀ ਨਹੀਂ ਪੈ ਜੇ ਆ ਵੱਡੀ ਦੇਗ ਆਪਣੀ।
ਬਾਕੀ ਜੀ ਆਹ ਵੇਖੋ ਜੀ, ਦੇਗਾਂ ਧਰੀਆਂ ਗਈਆਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ। ਠੀਕ ਹੈ ਜੀ, ਇੱਧਰ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਸੇਵਾ ਕਰਨ ਡੀਆਂ। ਠੀਕ ਹੈ ਜੀ, ਪ੍ਰਸ਼ਾਦੇ ਲੱਥਣ ਡੇ ਆ ਜੀ। ਠੀਕ ਹੈ ਜੀ, ਸੰਗਤ ਦੀ ਸੇਵਾ ਵਾਸਤੇ ਤਿਆਰ ਬਰ ਤਿਆਰ ਨੇ ਸਾਰੇ, ਸਾਹਮਣੇ ਤੁਸੀਂ ਵੇਖ ਸਕਦੇ ਜੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬਾਕੀ ਆਪਾਂ ਅੱਗੇ ਜਾਣਾ ਕਿ ਕਿਹੜੀ, ਫਿਰ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ ਜੀ।
ਲਓ ਜੀ, ਆਪਾਂ ਚਾਲੇ ਪਾ ਲਿਆ ਵੀ ਕਿੱਡੀ ਤੱਕ ਚੱਲੇ ਆ। ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਸੰਗ ਵਾਲੇ ਮੋੜ ਤੋਂ ਆਪਣੇ ਇੱਧਰੋਂ ਜਾਣਾ ਆਪਣੇ ਪਿੰਡ ਵੱਲ। ਠੀਕ ਹੈ ਜੀ। ਬਾਕੀ ਇੱਧਰੋਂ ਸੰਗਤਾਂ ਆਉਣ ਡੈ ਪਈਆਂ ਨੇ, ਸਾਹਮਣੇ ਤੁਸੀਂ ਵੇਖ ਸਕਦੇ ਹੋ ਜੀ, ਜਿੱਦਾਂ ਤੁਹਾਨੂੰ ਪਹਿਲਾਂ ਮੈਂ ਦੱਸਿਆ। ਠੀਕ ਹੈ ਜੀ। ਬਾਕੀ ਗੁਰੂ ਕਾ ਲੰਗਰ ਤਿਆਰ ਬਰ ਤਿਆਰ ਆ। ਠੀਕ ਹੈ ਜੀ। ਸੰਗਤ ਦੀ ਸੇਵਾ ਵਾਸਤੇ ਸਾਡੇ ਸੇਵਾਦਾਰ, ਸਾਡੀਆਂ ਭੈਣਾਂ ਬੀਬੀਆਂ ਸਭ ਤਿਆਰ ਨੇ। ਠੀਕ ਹੈ ਜੀ। ਬਾਕੀ ਬਾਕੀ ਤੁਸੀਂ ਲੰਗਰ ਵੇਖ ਸਕਦੇ ਹੋ ਸਾਹਮਣੇ। ਬਾਕੀ ਬਾਈ ਆਹ ਸੰਗ ਵਾਲਾ ਰਸਤਾ ਜਿੱਥੋਂ ਬਾਬਾ ਜੀ ਨੇ ਲੰਘਣਾ ਵਾ, ਤੇ ਇੱਧਰੋਂ ਆਪਣਾ ਸਿੱਧਾ ਹਰਚੋਵਾਲ ਜਾਂਦਾ, ਵੱਡੇ ਗੁਰਦੁਆਰੇ ਸੰਗ ਜਾਣਾ। ਠੀਕ ਹੈ ਜੀ। ਤੇ ਸ਼ਾਮਾਂ ਦੇ ਸੱਤ ਕੁ ਵਜੇ, ਸਾਢੇ ਸੱਤ ਵਜੇ ਬਾਬਾ ਜੀ ਪਹੁੰਚ ਜਾਂਦੇ ਆ ਵੱਡੇ ਗੁਰਦੁਆਰੇ। ਹੁਣ ਆਪਾਂ ਜਾਣ ਡੇ ਆ ਜੀ ਆਪਣੇ ਹਰਚੋਵਾਲ ਦੇ ਬੈਕ ਸਾਈਡ ਤੋਂ ਪਿਛਲੇ ਪਾਸੇ। ਠੀਕ ਹੈ ਜੀ। ਸੰਗ ਵਾਲਾ ਜਿਹਨੂੰ ਮੋੜ ਆਂਦੇ ਆ। ਠੀਕ ਹੈ ਜੀ। ਆਪਾਂ ਹੁਣ ਉੱਧਰ ਜਾਣ ਡੇ ਆ ਜੀ, ਫਿਰ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ ਜੀ। ਜੀ ਪੂਰੀਆਂ ਇੱਥੇ ਤਿਆਰੀਆਂ ਹੋਣ ਡੀਆਂ, ਤੁਸੀਂ ਸਾਹਮਣੇ ਵੇਖ ਸਕਦੇ ਹੋ ਜੀ। ਠੀਕ ਹੈ ਜੀ। ਬਾਕੀ ਸੰਗਤ, ਸੇਵਾਦਾਰ ਸਭ ਤਿਆਰ ਨੇ ਗੁਰੂ ਕਾ ਲੰਗਰ ਛਕਾਉਣ ਵਾਸਤੇ। ਹੁਣ ਆਪਾਂ ਜਾਣ ਡੇ ਜੀ ਆਪਣੇ ਹਰਚੋਵਾਲ ਜੀ। ਆਪਾਂ ਉਹ ਉੱਧਰੋਂ ਦੀ ਘੁੰਮ ਕੇ ਆਏ ਜੀ, ਸਾਹਮਣੇ ਉੱਧਰੋਂ ਘੁੰਮ ਕੇ ਆਂਦੀ ਆਏ ਆਪਾਂ। ਠੀਕ ਹੈ ਜੀ। ਇੱਥੇ ਸਾਡੀਆਂ ਮਾਵਾਂ ਲੰਗਰ ਵਰਤਾਉਣ ਡੀਆਂ ਨੇ। ਠੀਕ ਹੈ ਜੀ। ਚਲੋ ਠੀਕ ਹੈ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਜੀ। ਬਾਕੀ ਆ ਆਪਣਾ ਗੁਰਦੁਆਰਾ ਸਾਹਿਬ ਆ ਗਏ ਆਪਾਂ। ਠੀਕ ਹੈ ਜੀ। ਬਾਕੀ ਜੀ ਆਪਾਂ ਪਹੁੰਚ ਗਏ ਆਪਣੇ ਵੱਡੇ ਗੁਰਦੁਆਰੇ ਸਾਹਿਬ।
ਕਰਦੇ ਆ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ, ਨੌਕਰੀਆਂ ਨੌਕਰੀਆਂ, ਬਾਹਰ ਜਾਣਾ ਗੁਰੂ ਨਾਨਕ ਪਾਤਸ਼ਾਹ ਬਾਹਰ ਭੇਜਦੇ ਆ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨੂੰ ਗੁਰੂ ਤੇ ਖਾਲਸਾ ਸਾਧ ਸੰਗਤ ਜੀਓ, ਦਾਲਾਂ ਵੀ ਤਿਆਰ ਹੋ ਰਹੀਆਂ, ਸਬਜ਼ੀਆਂ।
ਹੂੰ।